ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਵਿਧਾਇਕ ਪਵਨ ਕੁਮਾਰ ਟੀਨੂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕਰ ਲਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਆਪ ਵਿੱਚ ਸ਼ਾਮਲ ਕਰਾਇਆ। ਇਸ ਮੌਕੇ ਪਵਨ ਕੁਮਾਰ ਟੀਨੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਵਿਜ਼ਨ ਸਪਸ਼ਟ ਹੈ ਕਿ ਭਾਜਪਾ ਵੱਲੋਂ ਸੰਵਿਧਾਨ ਬਦਲਣ ਦੀਆਂ ਚਾਲਾਂ ਦਾ ਡਟਵਾਂ ਵਿਰੋਧ ਕੀਤਾ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਨ ਵਾਸਤੇ ਪੰਜਾਬ ਸਰਕਾਰ ਚੰਗੀ ਤਰ੍ਹਾਂ ਕੰਮ ਕਰ ਰਹੀ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਆਮ ਲੋਕਾਂ ਦੀ ਤਰ੍ਹਾਂ ਵਿਚਰਦੇ ਨੇ। ਆਪਣੇ ਕਈ ਸਾਥੀਆਂ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕਰਨ ਤੋਂ ਬਾਅਦ ਪਵਨ ਕੁਮਾਰ ਟੀਨੂ ਨੇ ਜੋ ਕਿਹਾ, ਉਹ ਤੁਸੀਂ ਸੁਣ ਲਵੋ।
ਮੈਂ ਤੇ ਮੇਰੇ ਬਹੁਤ ਸੀਨੀਅਰ ਸਾਥੀ ਗੁਰਚਰਨ ਸਿੰਘ ਚੰਨੀ ਤੇ ਹੋਰ ਸਾਰਿਆਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਆਪਾਂ ਵੇਖ ਰਹੇ ਹਾਂ ਕਿ ਜਦੋਂ ਤੋਂ ਆਮ ਪਾਰਟੀ ਦੀ ਸਰਕਾਰ ਬਣੀ ਆ, ਆਮ ਲੋਕਾਂ ਦੀਆਂ ਜਿਹੜੀਆਂ ਜ਼ਰੂਰਤਾਂ ਆ, ਚਾਹੇ ਉਹ ਮੁਫਤ ਬਿਜਲੀ ਹੋਏ, ਅੱਸੀ ਪਰਸੈਂਟ ਤੋਂ ਵੱਧ ਲੋਕਾਂ ਨੂੰ ਮਿਲਦੀ ਹੈ, ਚਾਹੇ ਉਹ ਮੁਹੱਲਾ ਕਲੀਨਿਕਾਂ ਵਿੱਚ ਆਮ ਲੋਕਾਂ ਨੂੰ ਦਵਾਈਆਂ ਮਿਲਦੀਆਂ ਹੋਣ, ਟਰੀਟਮੈਂਟ ਮਿਲਦਾ ਹੋਏ, ਤੇ ਚਾਹੇ ਉਹ ਹੋਰ ਜਿਹੜੀਆਂ ਲੋਕ ਹਿੱਤ ਹਿੱਤ ਸਕੀਮਾਂ ਆ, ਸਕੂਲ ਚੰਗੇ ਬਣ ਰਹੇ ਆ ਤੇ ਲੋਕਾਂ ਦੀ ਸੁਣਵਾਈ ਹੁੰਦੀ ਹੈ। ਉਹ ਇਸੇ ਲਈ ਅਸੀਂ ਲੋਕ ਸਾਰੇ ਸਿਆਸਤ ਵਿੱਚ ਜਾ ਕੇ ਕੰਮ ਕਰਦੇ ਹਾਂ। ਤੇ ਫਿਰ ਜਦੋਂ ਇੱਕ ਪਾਰਟੀ ਕੰਮ ਕਰ ਰਹੀ ਹੈ, ਸਰਕਾਰ ਕੰਮ ਕਰ ਰਹੀ ਹੈ, ਤਾਂ ਫਿਰ ਲੜਾਈ ਕਾਹਦੀ ਹੈ? ਫਿਰ ਸਾਨੂੰ ਉਹਨੂੰ ਸਹਿਯੋਗ ਕਰਨਾ ਚਾਹੀਦਾ। ਦੂਸਰਾ, ਆਪਾਂ ਸਾਰੇ ਜਾਣਦੇ ਹਾਂ ਕਿ ਦੇਸ਼ ਵਿੱਚ ਇੱਕ ਐਸਾ ਮਾਹੌਲ ਬਣ ਰਿਹਾ ਕਿ ਦੇਸ਼ ਦੇ ਕਨਸਟੀਟਿਊਸ਼ਨ ਨੂੰ ਇਸ ਵੇਲੇ ਸਾਈਡ ਤੇ ਕਰਨ ਲਈ, ਸਾਈਡ ਲਾਈਨ ਕਰਨ ਲਈ, ਉਹਨੂੰ ਖਤਮ ਕਰਨ ਲਈ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ। ਹੁਣ ਸਾਨੂੰ ਸਭ ਨੂੰ ਹੀ ਦੇਸ਼ ਵਿੱਚ ਆਪਣੀ ਆਪਣੀ ਪੋਜੀਸ਼ਨ ਕਲੀਅਰ ਕਰਨੀ ਪਏਗੀ ਕਿ ਕੌਣ ਦੇਸ਼ ਦੇ ਸੰਵਿਧਾਨ ਦੇ ਹਿੱਤ ਵਿੱਚ ਹੈ ਤੇ ਕੌਣ ਉਹਦੇ ਵਿਰੁੱਧ ਵਿੱਚ ਹੈ। ਆਮ ਆਦਮੀ ਪਾਰਟੀ ਨੇ ਸਪਸ਼ਟ ਤੌਰ ਤੇ ਇਹ ਸਾਬਤ ਕਰ ਦਿੱਤਾ ਹੈ ਕਿ ਉਹ ਦੇਸ਼ ਵਾਸੀਆਂ ਦੇ ਹਿੱਤ ਵਿੱਚ ਹੈ, ਗਰੀਬਾਂ ਦੇ ਹਿੱਤ ਵਿੱਚ ਹੈ। ਤੇ ਕਈਆਂ ਪਾਰਟੀਆਂ ਨੇ ਹੱਲੇ, ਕਈਆਂ ਪਾਰਟੀਆਂ ਨੂੰ ਕਲੈਰਿਟੀ ਹੈ ਨਹੀਂ ਵੀ ਉਹ ਕਿੱਥੇ ਸਟੈਂਡ ਕਰਦੇ। ਇਸ ਕਰਕੇ ਅਸੀਂ ਸਾਰਿਆਂ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਲਾਕਾਤ ਕਰਕੇ ਉਹਨਾਂ ਦੀ ਅਗਵਾਈ 'ਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਉਹਨਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ, ਕਿਉਂਕਿ ਬੜੇ ਐਨਰਜੈਟਿਕ ਪੰਜਾਬ ਦੇ ਲੀਡਰ ਆ, ਉਹਨਾਂ ਦਾ ਬਹੁਤ ਵਿਜ਼ਨ ਆ ਤੇ ਸਿੰਪਲ ਆ, ਆਮ ਆ। ਇੱਕ ਆਮ ਸੜਕ ਤੇ ਜਾਂਦਾ ਸੀਐਮ ਸਾਹਿਬ ਦਾ ਕਾਫਲਾ, ਉਹਨੂੰ ਇੱਕ ਔਰਤ ਨਰੇਗਾ ਦੀ ਦਾਤੀ ਖੜੀ ਕਰਕੇ ਰੋਕ ਸਕਦੀ ਆ। ਐਸਾ ਕਦੀ ਮੁੱਖ ਮੰਤਰੀ ਪੰਜਾਬ 'ਚ ਹੋਇਆ ਸੀ? ਨਹੀਂ। ਆਮ ਬੰਦਾ ਉਹਨਾਂ ਨੂੰ ਰੋਕ ਸਕਦਾ।
ਬਹੁਤ ਸਾਰੇ ਉਹਨਾਂ ਦੇ ਕੰਮ ਆ ਜਿਹੜੇ ਦੱਸੇ ਜਾ ਸਕਦੇ ਆ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਨਯੋਗ ਸੰਦੀਪ ਪਾਠਕ ਜੀ ਦਾ, ਸਾਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਤੁਹਾਡੇ ਜਲੰਧਰ ਤੋਂ ਚੋਣ ਲੜ ਰਹੇ ਹੋ ਜੀ, ਕੋਈ ਗੱਲਬਾਤ ਹੋਈ ਆ ਇਲੈਕਸ਼ਨ ਲੜਨ ਦੀ ਜਾਂ ਕੋਈ?
ਮੈਂ ਬਿਨਾਂ ਕਿਸੇ ਕੰਡੀਸ਼ਨ ਤੋਂ ਸ਼ਾਮਿਲ ਹੋਇਆ। ਮੈਂ ਉਹਨਾਂ ਨੂੰ ਪਹਿਲਾਂ ਜਾਂਦੇ ਹੀ ਇਹ ਗੱਲ ਕਹੀ ਹੈ ਕਿ ਸਾਡੀ ਕੋਈ ਕੰਡੀਸ਼ਨ ਨਹੀਂ, ਕੋਈ ਸ਼ਰਤ ਨਹੀਂ, ਤੁਸੀਂ ਵੀ ਸੇਵਾ ਕਰਦੇ ਹੋ, ਅਸੀਂ ਵੀ ਸੇਵਾ ਕਰਨੀ ਹੈ, ਜਿੰਨਾ ਹੋ ਸਕਦਾ ਸਾਡਾ ਸਹਿਯੋਗ ਲਓ, ਅਸੀਂ ਸਹਿਯੋਗ ਕਰਾਂਗੇ।
ਜੇ ਪਾਰਟੀ ਕਹਿੰਦੀ ਹੈ ਤੁਹਾਨੂੰ ਇਲੈਕਸ਼ਨ ਲੜਨ ਲਈ, ਲੜਨ ਲਈ ਤਿਆਰ ਹੋ?
ਜੋ ਵੀ ਮੇਰੀ ਡਿਊਟੀ ਪਾਰਟੀ ਲਗਾਏਗੀ, ਮਾਨ ਸਾਹਿਬ ਲਾਉਣਗੇ, ਅਸੀਂ ਉਹਨੂੰ ਨਿਭਾਵਾਂਗੇ।
ਅਕਾਲੀ ਦਲ ਛੱਡਣ ਦਾ ਕਾਰਨ ਕੀ?
ਦੇਖੋ, ਮੈਂ ਜਿਹੜੀ ਪਹਿਲਾਂ ਗੱਲ ਕੀਤੀ ਆ, ਪਾਰਟੀ ਦੇ ਅੰਦਰ ਬੇਭਰੋਸਗੀ ਦਾ ਮਾਹੌਲ ਆ, ਲੀਡਰਸ਼ਿਪ ਦਾ ਆਪਸੀ ਵਖੇਰਮਾ ਆ, ਥੱਲੜੇ ਲੈਵਲ ਤੇ ਗਰੁੱਪਿਜ਼ਮ ਆ, ਕੋਈ ਕੋਸ਼ਿਸ਼ ਨਹੀਂ ਹੋ ਰਹੀ, ਵਰਕਰਾਂ ਦੇ ਹੌਸਲੇ ਗਿਰੇ ਹੋਏ ਆ। ਲੀਡਰ ਵੀ ਸੋਚਦੇ ਆ ਵੀ ਕੀ ਹੋਊਗਾ, ਕਦੀ ਸੋਚਦੇ ਆ ਬਾਈ 'ਚ ਕੀ ਹੋਊਗਾ, ਬਾਈ ਤੋਂ ਬਾਅਦ ਚੌਵੀ 'ਚ ਕੀ ਹੋਏਗਾ, ਚੌਵੀ ਤੋਂ ਬਾਅਦ ਫਿਰ ਸਤਾਈ 'ਚ ਕੀ ਹੋਏਗਾ। ਕੌਨਫੀਡੈਂਸ ਲੈਵਲ ਬਹੁਤ ਡਾਊਨ ਆ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਵੀ ਜਦ ਕੰਮ ਕਰਨਾ ਆ, ਸੇਵਾ ਕਰਨੀ ਆ। ਮੇਰਾ ਪਿਛਲਾ ਪੱਚੀ ਸਾਲ ਦਾ ਜਿਹੜਾ ਸਿਆਸੀ ਜੀਵਨ ਆ, ਮੈਂ ਬੜਾ ਸਾਦਾ ਤੇ ਇਮਾਨਦਾਰ ਤੇ ਮਿਹਨਤ ਨਾਲ ਕੀਤਾ। ਮੈਂ ਆਮ ਲੋਕਾਂ ਦੇ ਮੁੱਦੇ ਜਦ ਮੈਂ ਵਿਧਾਨ ਸਭਾ 'ਚ ਵੀ ਸੀ, ਮੈਂ ਉਠਾਉਂਦਾ ਰਿਹਾ। ਮੈਂ ਜਿਹਦੇ ਵੱਲੋਂ ਵੀ ਅਸੀਂ ਆਵਾਜ਼ ਉਠਾਈ ਹੈ, ਇਮਾਨਦਾਰੀ ਨਾਲ ਉਠਾਈ।